ਅੱਜ ਮੈਂ ਤੁਹਾਨੂੰ ਦੱਸਾਂਗਾ ਵਿਆਹ ਕਿਦੋਂ ਹੋਏਗਾ। ਨੰਬਰ 2, ਸਾਡੇ ਬਹੁਤ ਭੈਣ ਭਰਾਵਾਂ ਨੇ ਪੁੱਛਿਆ ਵਾ ਕਿ ਇੱਥੇ ਦਾ ਨੰਬਰ ਲਿਖਦੇ ਆ ਨਾ, ਐਂਜਲ ਨੰਬਰ, ਉਹ ਕਿੱਦਾਂ ਕੱਢਣਾ ਹੈਗਾ, ਉਹਦੀ ਜਾਣਕਾਰੀ ਦਊਂਗਾ। ਨੰਬਰ 3, ਤੁਹਾਡਾ ਪਰਸਨਲ ਈਅਰ। ਨਾਲ ਮੈਂ ਤੁਹਾਨੂੰ ਇੱਕ ਚਾਰਟ ਦਊਂਗਾ, ਉਹਦੇ ਦੇਖ ਲਓ ਕਿ ਕਿਹੜੇ ਤੁਹਾਡੇ ਨੰਬਰ ਐਂਟੀ ਹੈਗੇ ਆ। ਜਿਹੜੇ ਐਂਟੀ ਹੈਗੇ ਆ, ਉਸ ਸਾਲ ਤੁਸੀਂ ਸੰਭਾਲ ਕੇ ਚੱਲਣਾ ਆ। ਜੋ ਤੁਹਾਡੇ ਫੇਵਰ ਵਿੱਚ ਹੈਗੇ ਆ, ਉਹ ਤੁਹਾਨੂੰ ਖੂਬ ਧਨ ਵੀ ਦੇਣਗੇ, ਬਿਜ਼ਨਸ ਵੀ ਦੇਣਗੇ, ਤੁਹਾਡੇ ਤੇ ਰੱਬ ਦੀ ਕਿਰਪਾ ਵੀ ਰਹੇਗੀ। ਚੌਥਾ, ਤੁਹਾਨੂੰ ਇੱਕ ਮਨੀ ਕੋਡ ਦਊਂਗਾ। ਮੈਂ ਤੋਂ 2.5 ਸਾਲ ਪਹਿਲਾਂ ਦੱਸਿਆ ਸੀ ਫੇਸਬੁੱਕ ਤੇ, ਉਹ ਕਿਸੇ ਕਾਰਨ ਮੇਰਾ ਫੇਸਬੁੱਕ ਦਾ ਪੇਜ ਖਰਾਬ ਹੋ ਗਿਆ। ਔਰ ਨੰਬਰ 5, ਤੁਹਾਨੂੰ ਪਰਸ ਕਿਹੜਾ ਲੈਣਾ ਚਾਹੀਦਾ ਔਰ ਕਿੱਦਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਿਆਹ ਕਿਦੋਂ ਹੋਏਗਾ, ਉਹਦੇ ਵਾਸਤੇ ਆ ਇੱਕ ਚਾਰਟ ਹੈਗਾ, ਇਹ ਚਾਰਟ, ਇਹਦੇ ਵਿੱਚ ਕੁਝ ਨੰਬਰ ਦਿੱਤੇ ਗਏ ਆ। ਇਹ ਹੈ ਏ ਚਾਰਟ। ਇਹਦੇ ਵਿੱਚ ਉਹ ਤਰੀਕ ਆ ਜਿਹੜੀ ਕਿ ਤੁਸੀਂ ਜਨਮ ਲਿਆ ਵਾ। ਜਿਹਦਾ ਨੰਬਰ 1 ਹੈ ਤੇ ਜਿਹੜਾ ਰੂਲ ਕਰੇਗਾ, ਉਹਦਾ ਜਨਮ ਹੋਏਗਾ ਪਹਿਲੀ ਤਰੀਕ, 10 ਤਰੀਕ, 19 ਤਰੀਕ ਔਰ 28 ਤਰੀਕ। ਹੁਣ ਸਾਰਿਆਂ ਨੂੰ ਜਮ੍ਹਾਂ ਕਰਕੇ ਦੇਖੋਗੇ ਨਾ, 28 ਨੂੰ 2 ਜਮ੍ਹਾਂ 8 ਬਰਾਬਰ 10, 1। ਹੁਣ 19 ਹੈਗਾ, 1 ਜਮ੍ਹਾਂ 9 ਬਰਾਬਰ 1। ਇਸ ਤਰ੍ਹਾਂ ਕਰਕੇ ਜਿਹਦਾ ਹੁਣ 2 ਨੰਬਰ ਹੈਗਾ, ਉਹਨਾਂ ਦਾ ਜਨਮ 2 ਤਰੀਕ, 11 ਤਰੀਕ, 20 ਤਰੀਕ, 29 ਤਰੀਕ। 9 ਜਮ੍ਹਾਂ 2 ਬਰਾਬਰ 11, 1 ਜਮ੍ਹਾਂ 1 ਬਰਾਬਰ 2। ਜਿਹਦਾ 3 ਹੈਗਾ, ਉਹਦਾ ਜਨਮ ਹੋਏਗਾ 3 ਤਰੀਕ, 12 ਤਰੀਕ, 21 ਤਰੀਕ, 30 ਤਰੀਕ। ਇਸ ਤਰ੍ਹਾਂ ਦੇ ਸਾਰੇ ਕੈਲਕੂਲੇਟ ਕਰਕੇ ਮੈਂ ਅੱਗੇ ਨੰਬਰ ਲਿਖੇ ਹੋਏ ਆ ਤੇ ਨਾਲ ਦੱਸਿਆ ਉਹ ਕਿਹੜੇ ਪਲੈਨਟ ਨੂੰ ਸਪੋਰਟ ਕਰਦੇ ਆ, ਉਹ ਵੀ ਮੈਂ ਅੱਗੇ ਲਿਖਿਆ ਹੋਇਆ। ਇਹ ਪੂਰਾ ਤਰ੍ਹਾਂ ਦੇਖ ਲਓ। ਹੁਣ ਸ਼ਾਦੀ ਦੀ ਡੇਟ ਅਸੀਂ ਕਿੱਦਾਂ ਕੱਢੀਏ? ਪਹਿਲੀ ਲਾਈਨ ਹੈ ਕਿ ਜਨਮ ਦੇ ਨੌ ਪਲੈਨਟ ਔਰ ਦੂਜੇ ਹੈਗੇ ਆ ਕਿ ਕਿਹੜਾ ਸਾਲ ਤੁਹਾਨੂੰ ਮੈਚ ਕਰਦਾ ਹੈ। ਆਓ ਅੱਗੇ ਚੱਲਦੇ ਹਾਂ, ਕੈਲਕੂਲੇਸ਼ਨ ਕਰਦੇ ਹਾਂ। ਹੁਣ ਤੁਸੀਂ ਕਰਨਾ ਕੀ ਆ? ਹੁਣ ਇਹਦੇ ਵਿੱਚ ਸਾਨੂੰ ਤਿੰਨ ਚੀਜ਼ਾਂ ਚਾਹੀਦੀਆਂ ਹੁੰਦੀਆਂ: date of birth, month of birth ਔਰ ਈਅਰ ਆਫ ਬਰਥ। ਜਿੱਦਾਂ ਇੱਕ ਤਰੀਕ ਹੈਗੀ ਆ, ਅਸੀਂ ਲਿਖ ਲੈਂਦੇ ਆ 16/11/1999।
ਹੁਣ ਇਹ ਤੁਹਾਡੀ ਡੇਟ ਆਫ ਬਰਥ ਹੈ। ਹੁਣ ਤੁਸੀਂ ਆਪਣਾ ਪਹਿਲਾਂ ਪਰਸਨਲ ਈਅਰ ਕੱਢੋਗੇ। ਹੁਣ ਪਰਸਨਲ ਈਅਰ ਕਿੱਦਾਂ ਕੱਢਣਾ ਹੈਗਾ? ਸਿੰਪਲ, ਤੁਸੀਂ ਇਹਦੇ ਦੋ ਚੀਜ਼ਾਂ ਲੈਣੀਆਂ, ਡੇਟ ਆਫ ਜਨਮ ਔਰ ਦੂਜਾ ਲੈਣਾ ਮੰਥ ਆਫ ਜਨਮ। ਔਰ ਜਿਹੜਾ ਤੁਸੀਂ 1999 ਹੈ ਨਾ, ਉਹਦੀ ਜਗ੍ਹਾ ਉਹ ਵਾਲਾ ਸਾਲ ਪਾਓਗੇ ਜਿਹੜਾ ਤੁਸੀਂ ਆਪਣਾ ਪਰਸਨਲ ਈਅਰ ਦੇਖਣਾ ਹੈਗਾ। ਹੁਣ ਸਪੋਜ਼ ਕਰੋ, ਹੁਣ ਅਸੀਂ 2025 ਦਾ ਦੇਖਣਾ ਇਸੇ ਦਾ। ਹੁਣ ਕੀ ਦੇਖਾਂਗੇ? 16/11/2025 ਲਿਖਾਂਗੇ। ਇਹ ਸਾਡੀ ਨਵੀਂ ਜਨਮ ਤਰੀਕ ਆ ਗਈ ਜਿਹਦਾ ਅਸੀਂ ਪਰਸਨਲ ਈਅਰ ਦੇਖਣਾ ਹੈਗਾ। ਹੁਣ ਕਿਸ ਤਰ੍ਹਾਂ ਦੇਖਣਾ ਹੈ ਅੱਗੇ? ਇਹਨੂੰ ਸਾਰਿਆਂ ਨੂੰ ਜਮ੍ਹਾਂ ਕਰੋ। 16 ਜਮ੍ਹਾਂ 11 ਜਗ੍ਹਾ 16 ਦਾ ਹੋ ਗਿਆ ਤੁਹਾਡਾ 7, 11 ਦਾ 2, 7 ਔਰ 2 9, ਜਮ੍ਹਾਂ 9 ਬਰਾਬਰ 18, 18 ਦਾ 9। ਇਹਨਾਂ ਦਾ ਪਰਸਨਲ ਈਅਰ ਆ ਗਿਆ 9। ਇਸ ਤਰ੍ਹਾਂ ਹੀ ਕਿਸੇ ਹੋਰ ਡੇਟ ਦਾ ਅਸੀਂ ਕੱਢ ਲੈਂਦੇ ਆ, 21/2/2019। ਹੁਣ ਅਸੀਂ ਇਹਦਾ ਪਰਸਨਲ ਈਅਰ ਕੱਢਣਾ ਹੈਗਾ, ਕਿੱਦਾਂ ਕੱਢਾਂਗੇ? ਹੁਣ ਅਸੀਂ ਇਹਦਾ ਪਰਸਨਲ ਈਅਰ ਕੱਢਣ ਵਾਸਤੇ 21 ਜਮ੍ਹਾਂ 2 ਜਮ੍ਹਾਂ 2025, ਇਹ ਸਾਡੀ ਨਵੀਂ ਤਰੀਕ ਆ ਗਈ। ਇਹਦੇ ਨਾਲ ਅਸੀਂ ਇਹਦਾ ਪਰਸਨਲ ਈਅਰ ਕੱਢਣਾ ਹੈਗਾ। ਇਹਦਾ 2 ਜਮ੍ਹਾਂ 1 ਜਮ੍ਹਾਂ 3 5, 5 ਜਮ੍ਹਾਂ 2 7, 7 ਜਮ੍ਹਾਂ 2 9, ਜਮ੍ਹਾਂ 5 14। ਇਹ ਆ ਗਿਆ 5 ਨੰਬਰ ਇਹਨਾਂ ਦਾ। 1 ਜਮ੍ਹਾਂ 4 ਬਰਾਬਰ 5। ਇਹਦਾ ਆ ਗਿਆ ਪਰਸਨਲ ਈਅਰ 5। ਹੁਣ ਕੀ ਕਰਨਾ ਹੈ? ਤੁਸੀਂ ਆਪਣਾ ਪਰਸਨਲ ਈਅਰ ਕੱਢ ਲਿਆ। ਹੁਣ ਤੁਸੀਂ ਇਹ ਦੇਖਣਾ ਹੈ ਕਿ ਵਿਆਹ ਕਦੋਂ ਹੋਏਗਾ। ਆ ਮੈਂ ਦੁਬਾਰਾ ਚਾਰਟ ਲਿਆ ਰਿਹਾ। ਹੁਣ ਇਹਦੇ ਦੇਖੋ ਕਿ ਤੁਹਾਡੀ ਡੇਟ ਆਫ ਬਰਥ ਕੀ ਆ? 21, 2 ਜਮ੍ਹਾਂ 1 ਬਰਾਬਰ 3। ਇਹ ਹੁਣ ਤੁਹਾਡੀ 3 ਬਣ ਗਈ ਆ। ਹੁਣ ਇਹਦੇ ਚਾਰਟ ਦੇਖੋ, 3 ਨੰਬਰ, ਪਹਿਲੀ ਲਾਈਨ ਤੇ ਦੇਖੋ 3 ਨੰਬਰ ਆ, 3 ਨੰਬਰ ਆ ਗਿਆ। ਹੁਣ ਉਹਦੇ ਅੱਗੇ ਦੇਖੋ, ਹੁਣ ਉਹਦੇ ਅੱਗੇ ਤੁਸੀਂ ਦੇਖਣਾ ਹੈ 5 ਨੰਬਰ। ਅਗਰ ਤਾਂ ਇਸ ਦੇ ਵਿੱਚ 5 ਨੰਬਰ ਆ ਗਿਆ ਤੇ ਤੁਹਾਡਾ ਵਿਆਹ ਇਸੇ ਸਾਲ ਹੋਏਗਾ। ਅਗਰ 5 ਨੰਬਰ ਨਹੀਂ ਆਇਆ ਤੇ ਫਿਰ ਜਿਹੜਾ ਸਾਲ ਹੈਗਾ ਉਹਨੂੰ ਚੇਂਜ ਕਰਕੇ ਦੇਖੋ, ਫਿਰ 2026 ਕਰਕੇ ਦੇਖੋ, ਫਿਰ 2027 ਕਰਕੇ ਦੇਖੋ। ਜਿਸ ਦੇ ਵਿੱਚ ਵੀ ਇਹਨਾਂ 'ਚ ਲਿਖੀ ਹੋਈ ਨੰਬਰ ਆ ਜਾਂਦੇ ਆ ਤੇ ਉਹੀ ਤੁਹਾਡਾ ਵਿਆਹ ਦਾ ਸਾਲ ਹੈਗਾ।
ਹੁਣ ਤੁਹਾਡਾ ਪਰਸਨਲ ਆ ਗਿਆ 9 ਨੰਬਰ ਜਾਂ 8 ਨੰਬਰ ਜਾਂ 7 ਨੰਬਰ। ਹੁਣ ਆਹ ਇੱਕ ਚਾਰਟ ਦੇ ਰਿਹਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਨੰਬਰ ਜਿਹੜਾ ਹੈਗਾ, ਹੁਣ ਤੁਹਾਡਾ ਪਰਸਨਲ ਆ ਗਿਆ 9 ਨੰਬਰ। ਹੁਣ ਇਸ ਚਾਰਟ ਵਿੱਚ ਦੇਖ ਲਓ ਕਿ 9 ਨੰਬਰ ਦੇ ਦੁਸ਼ਮਣ ਕਿਹੜੇ ਆ ਤੇ ਸੱਜਣ ਕਿਹੜੇ ਆ। ਜਿਹੜੇ ਤੇ ਸੱਜਣ ਹੈਗੇ ਆ, ਉਹ ਤੁਹਾਨੂੰ ਪੈਸਾ ਵੀ ਦੇਣਗੇ, ਇੱਜ਼ਤ ਵੀ ਦੇਣਗੇ, ਰਿਲੇਸ਼ਨਸ਼ਿਪ ਵੀ ਦੇਣਗੇ ਔਰ ਤੁਹਾਨੂੰ ਹਰ ਪਾਸੇ ਤੁਹਾਡਾ ਨਾਮ ਰੋਸ਼ਨ ਹੋਏਗਾ। ਹੁਣ ਤੁਹਾਡੇ ਐਂਟੀ ਨੰਬਰ ਆ ਜਾਂਦਾ ਆ ਤੇ ਸਮਝੋ ਉਹ ਤੁਹਾਨੂੰ ਡਿਫੇਮ ਦੇਣਗੇ, ਤੁਹਾਡੇ ਘਰ 'ਚ ਕਲੇਸ਼ ਵੀ ਹੋ ਸਕਦਾ, ਪੈਸੇ ਨੂੰ ਰੁਕਾਵਟ ਵੀ ਆ ਸਕਦੀ ਆ। ਇਸ ਕਰਕੇ ਇਹਨਾਂ ਸਾਲਾਂ ਦੇ ਵਿੱਚ ਆਪਣਾ ਸੋਚ ਸਮਝ ਕੇ ਆਪਣੇ ਕਦਮ ਪੁੱਟੋ। ਇਸ ਤੋਂ ਬਾਅਦ ਤੁਸੀਂ ਐਂਜਲ ਨੰਬਰ ਕਿੱਦਾਂ ਆਪਣਾ ਲੱਭਣਾ ਆ? ਹੁਣ ਐਂਜਲ ਨੰਬਰ ਵਾਸਤੇ ਤੁਸੀਂ ਇੱਕ ਕੰਮ ਕਰਨਾ ਹੈ, ਜਿੱਦਾਂ ਤੁਹਾਡੀ ਡੇਟ ਆਫ ਬਰਥ ਹੈਗੀ ਆ, ਇਹ ਪਹਿਲੀ ਤਾਂ ਡੇਟ ਲੈ ਲੈਂਦੇ ਆ, 21/2/2019, ਠੀਕ ਹੈ ਜੀ। ਹੁਣ ਇਸ ਜਗ੍ਹਾ ਅਸੀਂ ਸਿਰਫ ਜਨਮ ਦਾ ਸਾਲ ਲੈਣਾ ਹੈਗਾ, ਨਾ ਤਰੀਕ ਲੈਣੀ ਹੈ ਨਾ ਮਹੀਨਾ ਲੈਣਾ ਹੈ, ਇਹ ਦੋਨਾਂ ਨੂੰ ਛੱਡ ਦੇਣਾ ਹੈ। ਹੁਣ ਜਿਹਦਾ 2019 ਹੈਗਾ, 9 ਜਮਾ 1 10, 10 ਤੇ 2 12। ਅਗਰ ਤੇ ਇਹ ਲੇਡੀਜ਼ ਦਾ ਹੈਗਾ, ਫੀਮੇਲ ਦਾ ਹੈਗਾ, ਲੜਕੀ ਦਾ ਆ, ਤੇ ਇਹਦੇ ਵਿੱਚ ਜਮਾ 4 ਕਰਾਂਗੇ ਤੇ ਸਾਡਾ ਐਂਜਲ ਨੰਬਰ ਆ ਜਾਏਗਾ। ਮੈਂ ਕਰਕੇ ਦਿਖਾਉਣਾ, ਦੇਖੋ ਕਿੰਨਾ ਆ ਗਿਆ। ਪਹਿਲਾਂ 12 ਦਾ ਅਸੀਂ 3 ਬਣਾ ਲਿਆ, 3 ਜਮਾ 4 ਬਰਾਬਰ 7, ਇਹ 7 ਨੰਬਰ ਐਂਜਲ ਨੰਬਰ ਆ ਗਿਆ। ਠੀਕ ਹੈ, ਸਮਝ ਗਏ ਜੀ? ਹੁਣ ਮੇਲ ਜੈਂਟਸ ਜਾਂ ਲੜਕੇ ਦਾ ਕੀ ਕਰਨਾ ਆ, ਇਹੀ ਡੇਟ ਲੈ ਲੈਣੇ ਆ, 21/2/2019। ਹੁਣ ਇਹ 'ਚ ਕੀ ਕਰਨਾ ਆ, ਮੰਥ ਭੁੱਲ ਜਾਓ, ਡੇਟ ਭੁੱਲ ਜਾਓ, ਸਿਰਫ ਸਾਨੂੰ ਸਾਲ ਲੈਣਾ ਹੈਗਾ, ਈਅਰ ਲੈਣਾ ਹੈਗਾ। ਹੁਣ ਇਹੀ ਨੰਬਰ ਇੱਥੇ ਗੋਲ ਧਾਰਾ ਪਾ ਕੇ ਲਿਖਣਾ ਹੈਗਾ। ਆ ਜਿਹੜੀ ਇੱਕ ਲਾਈਨ ਜਾਂਦੀ ਹੈ ਨਾ ਬਰੀਕ ਵਾਲੀ, ਇਹਦੇ ਅੱਧਾ ਉੱਪਰ ਅੱਧਾ ਥੱਲੇ। ਇਹ ਐਂਜਲ ਨੰਬਰ ਹਰੇ ਪੈਨ ਨਾਲ ਲਿਖਣਾ ਹੁੰਦਾ, ਮੈਂ ਹਰੇ ਮਾਰਕਰ ਨਾਲ ਲਿਖਦਾ। ਸਕੈਚ ਪੈਨ ਵੀ ਲੈ ਸਕਦੇ ਹੋ, ਬਰੀਕ ਵਾਲਾ ਮਾਰਕਰ ਵੀ ਲੈ ਸਕਦੇ ਹੋ। ਸਵੇਰੇ ਆਪਣਾ ਨਹਾ ਧੋ ਕੇ ਪੂਜਾ ਪਾਠ ਕਰਕੇ ਇਹ ਨੰਬਰ ਲਿਖ ਲਓ। ਇਹ ਤੁਹਾਡੇ ਜਿਹੜੇ ਜ਼ਿੰਦਗੀ 'ਚ ਬਲੋਕੇਜ ਆ ਰਹੇ ਉਹਨੂੰ ਰੋਕਣਗੇ, ਪੈਸਾ ਫਸਿਆ ਉਹਨੂੰ ਲਿਆਉਣਗੇ, ਜਾਂ ਤੁਹਾਡੇ ਤੇ ਕੋਈ ਪਰੇਸ਼ਾਨੀ ਆਉਣ ਵਾਲੀ ਹੈ ਤੁਹਾਨੂੰ ਕੋਈ ਨਾ ਕੋਈ ਰਸਤਾ ਮਿਲ ਜਾਏਗਾ।
ਹੁਣ ਅਗਲਾ ਚੱਲਦੇ ਹਾਂ। ਹੁਣ ਪਰਸ ਕਿਹੜਾ ਲੈਣਾ ਚਾਹੀਦਾ? ਕਾਲਾ ਪਰਸ ਸ਼ਨੀ ਨੂੰ ਡੋਨੇਟ ਕਰਦਾ। ਅੱਜ ਜ਼ਿਆਦਾਤਰ ਲੋਕ ਕਾਲਾ ਪਰਸ ਹੀ ਲੈਂਦੇ ਆ। ਉਹ ਕਾਲਾ ਪਰਸ ਜਿਹੜਾ ਹੁੰਦਾ ਨਾ, ਸ਼ਨੀ ਦਾ ਕੰਮ ਹੈਗਾ ਸ਼ੈਨ ਹੈ, ਸ਼ੈਨ ਹੈ, ਕੋਈ ਕੰਮ ਪੂਰਾ ਹੋਣ ਨਹੀਂ ਦਿੰਦਾ। ਹੌਲੀ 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 ਹੌਲੀ, ਕੋਈ ਤੇਜ਼ ਕੰਮ ਨਹੀਂ ਹੁੰਦਾ। ਦੂਸਰਾ, ਸ਼ਨੀ ਦਾ ਵੈਸੇ ਵੀ ਉਹ ਜੱਜ ਦੀ ਪਦਵੀ ਤੇ ਹੈਗਾ, ਹੋ ਸਕਦਾ ਤੁਹਾਨੂੰ ਕੋਈ ਐਸਾ ਫੈਸਲਾ ਆ ਜਾਏ ਕਿ ਤੁਹਾਡੇ ਕੋਲ ਜੇਬ 'ਚ ਪੈਸੇ ਨਾ ਰੁਕਣ। ਸਭ ਤੋਂ ਚੰਗਾ ਰੰਗ ਗ੍ਰੀਨ ਹੈਗਾ। ਗ੍ਰੀਨ ਰੰਗ ਬੁੱਧ ਨੂੰ ਸਪੋਰਟ ਕਰਦਾ ਹੈ ਔਰ ਬੁੱਧ ਬੁੱਧੀ ਦਾ ਕਾਰਕ, ਜਿਹਦੇ ਕੋਲ ਬੁੱਧੀ, ਸਾਰੀ ਦੁਨੀਆ ਉਹਦੀ। ਹੁਣ ਤੁਹਾਨੂੰ ਦੇਣਾ ਇੱਕ ਐਂਜਲ ਨੰਬਰ। ਇਹ ਮੈਂ ਪਹਿਲਾਂ 2.5 ਸਾਲ ਪਹਿਲਾਂ ਦਿੱਤਾ। ਇਹਨੇ ਲੋਕਾਂ ਦੀ ਖੁਸ਼ੀਆਂ ਦੇ ਵਿੱਚ ਔਰ ਲੋਕਾਂ ਦੇ ਪੈਸੇ 'ਚ ਬਹੁਤ ਜ਼ਿਆਦਾ ਇਜ਼ਾਫਾ ਕੀਤਾ ਹੈ। ਇਸ ਤੋਂ ਬਾਅਦ ਤੇ ਬਹੁਤ ਸਾਰੀ ਵੀਡੀਓ ਦੇਖ ਲਓ ਹੁਣ, ਕਿਉਂਕਿ ਮੇਰੇ ਕੋਲ ਇੱਕ ਸਵਿਚ ਵਰਡ ਦੀ ਪੂਰੀ ਦੀ ਪੂਰੀ ਵੈਬਸਾਈਟ ਹੈਗੀ ਆ ਔਰ ਮੈਂ ਵੈਦਿਕ ਔਰ ਵੈਸਟਰਨ ਦੋਨੋਂ ਸਵਿਚ ਵਰਡ ਦਾ ਮੈਂ ਕੋਰਸ ਕੀਤਾ ਹੋਇਆ। ਇਸ ਕਰਕੇ ਮੈਂ ਸਵਿਚ ਵਰਡ ਨੂੰ ਚੰਗੀ ਤਰ੍ਹਾਂ ਜਾਣਨਾ ਵਾਂ, ਸਵਿਚ ਕੋਡ ਨੂੰ ਬਣਾ ਲੈਣਾ ਵਾਂ ਔਰ ਆਪਣੇ ਹਿਸਾਬ ਨਾਲ ਜਿਹਨੂੰ ਜਿਹਦੀ ਜ਼ਰੂਰਤ ਹੁੰਦੀ ਆ, ਮੈਂ ਉਹਨੂੰ ਦਿੰਦਾ। ਔਰ ਇਹ ਜਿਹੜੇ ਸਵਿਚ ਵਰਡ ਹੈਗੇ ਆ, ਇਹ ਦੁਨੀਆ ਦੀ ਜ਼ਿੰਦਗੀ ਬਦਲ ਦਿੰਦੇ ਆ। ਬਸ ਜਿੱਥੇ ਮੈਚ ਕਰ ਗਏ, ਉਹਨੂੰ ਜ਼ਰਰੇ ਤੋਂ ਆਕਾਸ਼ ਬਣਾ ਦਿੰਦੇ ਆ। ਇਹ ਨੰਬਰ ਹੈਗਾ 1176। ਇਹ ਹਰੇ ਪੈਨ ਦੇ ਨਾਲ ਜਾਂ ਮਾਰਕਰ ਦੇ ਨਾਲ ਇੱਥੋਂ ਲੈ ਕੇ ਇਸ ਦੇ ਉੱਤੇ ਤੁਸੀਂ ਲਿਖ ਸਕਦੇ ਹੋ। ਹੁਣ ਗਰਮੀਆਂ ਹੈਗੀਆਂ, ਹਾਫ ਸਲੀਵ ਪਾਉਂਦੇ ਪਏ ਹੋ ਤੇ ਇੱਥੇ ਲਿਖ ਲਓ। ਜਦੋਂ ਵੀ ਦਿਨੇ ਟਾਈਮ ਮਿਲੇ, ਵਿਹਲੇ ਬੈਠੇ ਹੋ ਤੇ ਇਹਨੂੰ ਤੁਸੀਂ ਜਪ ਲਓ। 1176 ਜਾਂ 1176, ਇਹ 43 ਵਾਰੀ ਪੜ੍ਹਨਾ ਹੈਗਾ ਹੈ। ਫਿਰ ਦੇਖੋ, ਦਿਨਾਂ ਦੇ ਵਿੱਚ ਤੁਹਾਡੀ ਕਿਸਮਤ ਦੇ ਵਿੱਚ ਕੁਛ ਨਾ ਕੁਛ ਬਦਲਾਵ ਜ਼ਰੂਰ ਆਏਗਾ। ਇਹ ਹੋ ਨਹੀਂ ਸਕਦਾ ਨਾ ਤੇ ਇਹ ਸਵਿਚ ਵਰਡ ਕਦੀ ਫੇਲ ਹੋਇਆ ਵਾ, ਉਹ ਨਾ ਹੀ ਹੋਣਾ ਚਾਹੀਦਾ ਔਰ ਨਾ ਹੀ ਹੋਏਗਾ। ਬਹੁਤ ਅੱਛਾ ਸਵਿਚ ਵਰਡ ਹੈਗਾ ਇਹ। ਇਹ 2.5 ਸਾਲ ਪਹਿਲਾਂ ਮੈਂ ਸੰਗਤ ਦਿੱਤਾ ਸੀ ਆਪਣੀ ਫੇਸਬੁੱਕ ਤੇ, ਹੁਣ ਅੱਜ ਮੈਂ ਦੁਬਾਰਾ ਦੇ ਰਿਹਾ।
ਆਉਣ ਵਾਲੇ ਟਾਈਮ 'ਚ ਮੈਂ ਤੁਹਾਨੂੰ ਅਲੱਗ-ਅਲੱਗ ਪਰੇਸ਼ਾਨੀਆਂ ਵਾਸਤੇ ਅਲੱਗ-ਅਲੱਗ ਸਵਿਚ ਕੋਡ ਦਊਂਗਾ। ਮੇਰੇ ਕੋਲ ਪੂਰੀ ਵੈਬਸਾਈਟ ਹੈਗੀ ਆ। ਹੁਣ ਤੁਹਾਨੂੰ ਸ਼ਾਦੀ ਵਾਸਤੇ ਇੱਧਰ ਉੱਧਰ ਭਟਕਣਾ ਨਹੀਂ ਪਏਗਾ। ਆਪਣੀ ਕੈਲਕੂਲੇਸ਼ਨ ਕਰ ਲਓ, ਕਿਹੜੇ ਸਾਲ ਤੁਹਾਡਾ ਵਿਆਹ ਹੋਏਗਾ, ਬਸ ਉਸ ਸਾਲ ਤੁਸੀਂ ਡਟ ਕੇ ਆਪਣੇ ਕੰਮ 'ਚ ਲੱਗ ਜਾਓ, ਰੱਬ ਦਾ ਸਹਾਰਾ ਲਓ ਔਰ ਤੁਹਾਨੂੰ ਪੂਰੀ ਪੂਰੀ ਸਫਲਤਾ ਮਿਲੇਗੀ। ਸਾਧ ਸੰਗਤ ਜੀ, ਸਮਾਂ ਬੜਾ ਖਰਾਬ ਆ ਗਿਆ। 2025 ਚੜ੍ਹਿਆ, ਅੱਗਾਂ ਲੱਗ ਰਹੀਆਂ, ਭੂਚਾਲ ਆ ਰਹੇ ਆ, ਹੁਣ ਸੁਨਾਮੀ ਵੀ ਆ ਰਹੀ ਆ, ਬਹੁਤ ਕੁਝ ਆਏਗਾ। ਔਰ ਮੈਂ ਹੁਣ ਡਰਾਉਣਾ ਨਹੀਂ ਚਾਹੁੰਦਾ। ਜਿੱਦਾਂ ਅਫਰੀਕਾ ਦੇ ਵਿੱਚ ਜ਼ਮੀਨ ਦੇ ਵਿੱਚ ਦਰਾਰ ਪੈ ਗਈ ਨਾ, ਆਪਣੇ ਇੰਡੀਆ ਦੇ ਵਿੱਚ ਵੀ ਦਰਾਰ ਪੈ ਗਈ ਆ, ਆਪਣੇ ਹਿੰਦੁਸਤਾਨ 'ਚ ਵੀ ਜਗ੍ਹਾ ਹੈਗੀ ਆ, ਉੱਥੇ ਵੀ ਇਦਾਂ ਦੀ ਦਰਾਰ ਪੈ ਗਈ ਆ। ਹੁਣ ਰੱਬ ਕੀ ਚਾਹੁੰਦਾ ਆ, ਇਹ ਰੱਬ ਹੀ ਜਾਣੇ। ਮਗਰ ਅੱਜ ਪਾਪ ਕਰਮ ਇੰਨੇ ਵੱਧ ਗਏ ਆ ਨਾ, ਸ਼ਾਇਦ ਰੱਬ ਨੂੰ ਪਸੰਦ ਨਹੀਂ ਆ ਰਹੇ, ਮਗਰ ਅਸੀਂ ਲੋਕ ਉਸ ਪਾਪਾਂ ਦੇ ਉੱਤੇ ਹਰ ਰੋਜ਼ ਮੋਹਰ ਲਗਾ ਰਹੇ ਹਾਂ, ਹਰ ਰੋਜ਼ ਪਾਪ ਕਰ ਰਹੇ ਹਾਂ। ਪਹਿਲੇ ਪਾਪ ਅਸੀਂ ਖਤਮ ਨਹੀਂ ਕਰ ਰਹੇ, ਨਵੇਂ ਪਾਪ ਹੋਰ ਕਰੀ ਜਾ ਰਹੇ ਹਾਂ। ਨਾ ਨਾਮ ਜਪਦੇ ਹਾਂ, ਨਾ ਗੁਰੂ ਦੇ ਦਿਖਾਏ ਰਸਤੇ ਜਾਂਦੇ ਹਾਂ। ਆਪਣੇ ਗੁਰੂ ਦੀ ਹਮੇਸ਼ਾ ਦਿਨ ਰਾਤ ਬੇਇੱਜ਼ਤੀ ਕਰਦੇ ਹਾਂ, ਉਹਨਾਂ ਦੀ ਬੇਅਦਬੀ ਕਰ ਰਹੇ ਹਾਂ, ਚਾਹੇ ਅਖੰਡ ਪਾਠ ਦੇ ਰੂਪ ਵਿੱਚ, ਚਾਹੇ ਪਾਠ ਦੇ ਰੂਪ ਵਿੱਚ, ਚਾਹੇ ਇਕੱਠੇ ਹੋ ਕੇ ਇੱਕ ਬਿਜ਼ਨਸ ਕਰ ਰਹੇ ਹਾਂ, ਜੋ ਕਿ ਬਹੁਤ ਮਾੜੀ ਗੱਲ ਹੈ। ਸਾਧ ਸੰਗਤ ਜੀ, ਅੰਮ੍ਰਿਤ ਛਕੋ ਤੇ ਸੱਚਖੰਡ ਨਹੀਂ ਵੀ ਗਏ ਤਾਂ ਚੰਗੀ ਜਗ੍ਹਾ ਜਾਵਾਂਗੇ। ਸਾਡੇ ਕੋਲ ਟਾਈਮ ਬਹੁਤ ਘੱਟ ਹੈਗਾ। ਮੈਂ ਇੱਕ ਗੱਲ ਕਵਾਂ, ਹਰੇ ਮਹੀਨੇ ਦੀ 29 ਤਰੀਕ ਨੂੰ ਹੁਸ਼ਿਆਰ ਰਿਹਾ ਕਰੋ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ QR code ਪਾ ਰਿਹਾ ਸੇਵਾ ਵਾਸਤੇ।